पाकिस्ताना दानुस जवा ਇਹ ਖਬਰ ਕਰਾ ਦੇ। ਦੇਖੋ بڑا ਵੱਡਾ ਜਿਹੜਾ ਹਿੰਦੁਸਤਾਨ ਦੀ ਧਰਤੀ ਤੇ ਪਹਿਲਗਾਮ ਦੇ ਜਿਹੜਾ ਸਲਾਨੀ ਘੁੰਮਣ ਗਏ ਸੀਗੇ ਉਹਨਾਂ ਤੇ ਕਾਇਰਾਨਾ ਜਿਹੜਾ ਕਾਤਲਨਾ ਹਮਲਾ ਕੀਤਾ ਉਹਨਾਂ ਅਤਵਾਦੀਆਂ ਨੇ ਉਹ ਇੱਕ ਬਹੁਤ ਹੀ ਨਿੰਦਨਯੋਗ ਹੈ ਬਹੁਤ ਘਟੀਆ ਕਨਾਉਣੀ ਹਰਕਤ ਜਿਹੜੀ ਉਹਨਾਂ ਅਤਵਾਦੀਆਂ ਨੇ ਪਾਕਿਸਤਾਨ ਕੇ ਕੀਤੀ ਹੈ ਅੱਜ ਮੌਕਾ ਵਾ ਇੰਡੀਆ ਨੂੰ ਉਸ ਕੱਲ ਦਾ ਜਵਾਬ ਦੇਣਾ ਕਿ ਉਹਨਾਂ ਇੱਕ ਫਿਰਕੇ ਨੂੰ ਨਚੋਰ ਕੱਢ ਕੇ ਉੱਥੇ ਜਿਹੜਾ ਕਤਲ ਕੀਤਾ ਗਿਆ ਸਭ ਤੋਂ ਪਹਿਲਾਂ ਉਹਨਾਂ ਨੇ ਕਿਹਾ ਉੱਥੇ ਕਿ ਕਲਮਾ ਪੜੋ ਕਿ ਜਿਹੜਾ ਮੁਸਲਮਾਨ ਹੋਏਗਾ ਉਹ ਕਲਮਾ ਪੜ੍ਹੇਗਾ ਤਾਂ ਉਹਨੂੰ ਛੱਡਾਂਗਾ ਜਦੋਂ ਦੇਖਿਆ ਕਿ ਸਾਰੇ ਹਿੰਦੂ ਹਿੰਦੂ ਤਬਕਾ ਉਹਨਾਂ ਕੱਲਾ ਕੱਲਾ ਚੁਣ ਕੇ ਹਿੰਦੂ ਨੂੰ ਉੱਥੇ ਉਹਨਾਂ ਮਾਰਿਆ ਕੋ-ਕੋ ਕੇ ਮਾਰਿਆ ਇਹਦੀ ਮੈਂ ਸ਼ਖਤ ਨਿੰਦਾ ਚ ਕਰਦਾ ਉਹਦੀ ਨਖੇਦੀ ਕਰਦਾ ਔਰ ਮੈਂ ਇੰਡੀਆ ਗਵਰਨਮੈਂਟ ਨੂੰ ਕਹਿਣਾ ਚਾਹੁੰਦਾ ਕਿ ਆਮ ਇੱਕ ਸਮਾਂ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦੇਣ ਦਾ ਔਰ ਉਹਨਾਂ ਲੋਕਾਂ ਨੂੰ ਸਮਝਾ ਕੇ ਜਿਹੜੇ ਹਿੰਦੁਸਤਾਨ ਕਹਾਂ ਕੇ ਇੱਥੇ ਖੂਨ ਵਹਾਉਂਦੇ ਨੇ ਕਤਲੋਗਾਰਤ ਕਰਦੇ ਨੇ ਇੱਕ ਮੌਕੇ ਨੂੰ ਮੌਕੇ ਨੂੰ ਪਾਉਣਾ ਨਹੀਂ ਚਾਹੀਦਾ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਜਿਦਾਉ ਦੇਣਾ ਚਾਹੀਦਾ ਦੇਖੋ ਉਹਨਾਂ ਨੇ ਵੇਖਿਆ ਜਿਹੜੇ ਆਤਵਾਦੀ ਹੁੰਦੇ ਉਹ ਨਹੀਂ ਵੰਦੇ ਮਰਦ ਔਰਤਾਂ ਬੱਚੇ ਗੋਲੀ ਨਹੀਂ ਦੇਖਦੀ ਕੋਈ ਮਰਦ ਉਹ ਨਹੀਂ ਦੇਖਦੀ ਕੁਛ ਵੀ ਉਹ ਤਾਂ ਵੈਸ਼ੀ ਪੁਣੇ ਦੇ ਵਿੱਚ ਇਹ ਸਾਰਾ ਕੰਮ ਹੁੰਦਾ ਔਰ ਜੋ ਹੋਇਆ ਮੈਂ ਉਹਨਾਂ ਸ਼ਹੀਦ ਪਰਿਵਾਰਾਂ ਨੂੰ ਨਾਤਮਸਤ ਕਰਨਾ ਉਹਨਾਂ ਦੇ ਇਸ ਦੁੱਖ ਦੀ ਘੜੀ 'ਚ ਉਹਨਾਂ ਦੇ ਨਾਲ ਖੜੇ ਹਾਂ ਉਹਨਾਂ ਦੀ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਦੇਣ ਵਾਸਤੇ ਅੱਜ ਆਪਾਂ ਕੈਂਡਲ ਮਾਰਚ ਵੀ ਕੀਤਾ ਡੇਰਾ ਬਾਬਾ ਨਾਨਕ ਦੀ ਧਰਤੀ ਤੇ ਔਰ ਪਵਿੱਤਰ ਸਥਾਨ ਧਾਰਮਿਕ ਸਥਾਨ ਮੰਦਿਰ ਚਾਣ ਕੇ ਆਪਾਂ ਉਹਨਾਂ ਨੂੰ ਜਿਹੜੀਆਂ ਉਹਨਾਂ ਦੀਆਂ ਕੈਂਡਲ ਸੀਗੀ ਉਹ ਉਹਨਾਂ ਨੂੰ ਸਮਰਪਿਤ ਮੰਦਿਰ ਨੂੰ ਕੀਤੀ ਹੈ 10 ਜੋ ਜਾਤੀ ਵਿਸ਼ੇਸ਼ ਨੂੰ ਇੱਕ ਉਹਨਾਂ ਨੇ ਟਾਰਗੇਟ ਕੀਤਾ ਗਿਆ ਤੁਸੀਂ ਕੀ ਦੇਖਦੇ ਇਹਦੇ ਪਿੱਛੇ ਕੀ ਮਕਸਦ ਹੈ ਦੇਖੋ ਇਹ ਤਾਂ ਸਿੱਧਾ ਸਿੱਧਾ ਅਟੈਕ ਹੈ ਨਾ ਹਿੰਦੁਸਤਾਨ ਤੇ ਇੱਕ ਫਿਰਕੇ ਨੂੰ ਨਰੋੜ ਨਿਚੋੜ ਕੇ ਉਹਦਾ ਨਰਿਕਣ ਕਰਕੇ ਉਹਨਾਂ ਨੂੰ ਮਾਰਨਾ ਇਦੋਂ ਵੱਡੀ ਮੈਂ ਕਹਿੰਦਾ ਕੋਈ ਸ਼ਰਮ ਵਾਲੀ ਗੱਲ ਨਹੀਂ ਇਹ ਮੌਕੇ ਨੂੰ ਜਿਹੜਾ ਹੁਣ ਦੁਬਾਰਾ بار بار ਮੌਕਾ ਨਹੀਂ ਪਿੱਛੇ ਵੀ ਬਹੁਤ ਸਾਰੇ ਕਾਂਡ ਐਸੇ ਹੋ ਰਹੇ ਨੇ ਮੈਂ ਵੇਖਿਆ ਪਿੱਛੇ ਕੁਝ ਦਿਨਾਂ ਬਾਅਦ ਕੁਝ ਮਹੀਨੇ ਪਹਿਲਾਂ ਇੱਕ ਬੜੀ ਵੱਡੀ ਹੈ ਨਾ ਜਿਹੜੀ ਸਾਡੀ ਡਿਫੈਂਸ ਦੀ ਆਰਮੀ ਤੇ ਵੱਡਾ ਅਟੈਕ ਕੀਤਾ ਔਰ ਦੋ ਤਿੰਨ ਗੱਡੀਆਂ ਉਹ ਤੋਂ ਵੀ ਇਹਨਾਂ ਨੇ ਬੰਬ ਬਣਾ ਉਡਾਈਆਂ ਇਸ ਕਰਕੇ ਇਹਨਾਂ ਨੂੰ ਬਾਰ-ਬਾਰ ਮੌਕਾ ਨਹੀਂ ਦੇਣਾ ਚਾਹੀਦਾ ਇਹਨਾਂ ਨੂੰ ਮੂੰਹ ਤੋੜ ਇੱਕ ਵਾਰੀ ਜਵਾਬ ਦੇਣਾ ਹੀ ਪੈਣਾ ਤੇ ਸਮੇਂ ਨਾਲ ਦਿੱਤਾ ਜਾਇਓ ਚੰਦਾ ਪ੍ਰਧਾਨ ਮੰਤਰੀ ਮੋਦੀ ਵੱਲੋਂ ਵੀ ਕਿਹਾ ਗਿਆ ਕਿ ਤੁਸੀਂ ਬੜਾ ਸਿਰ ਤੇ ਚੜਾਇਆ ਹੋਇਆ ਸੀ ਕੰਮ ਕਰ ਰਹੇ ਹੋ ਦੇਖੋ ਜੀ ਮੋਦੀ ਸਾਹਿਬ ਨੂੰ ਚਾਹੀਦਾ ਕਿ ਹਿੰਦੁਸਤਾਨ ਦੇ ਤੁਸੀਂ ਇਸ ਵੇਲੇ ਹੁਕਮਰਾਨ ਚ ਤਾਂ ਜੇ ਹੁਕਮਰਾਨ ਹੀ ਕੋਈ ਏਡਾ ਦਿਲ ਦਾ ਕਮਜ਼ੋਰ ਹੋਵੇ ਤਾਂ ਫਿਰ ਆਮ ਪਬਲਿਕ ਦਾ ਦਿਲ ਕੀ ਬਣੂਗਾ ਇੱਕ ਵਾਰੀ ਹਿੰਮਤ ਕਰੇ ਹੁਕਮਰਾਨ ਸਾਰੇ ਹਿੰਦੁਸਤਾਨ ਦੇ ਲੋਕ ਜਿਹੜੇ ਨੇ ਉਹਨਾਂ ਦੇ ਨਾਲ ਖੜੇ ਨੇ ਔਰ ਪਾਕਿਸਤਾਨ ਦਾ ਜਿਹੜਾ ਇੱਟ ਦਾ ਜਵਾਬ ਪੱਥਰ ਨਾਲ ਦੇਣ ਨੂੰ ਤਿਆਰ ਬੈਠੇ ਲੋਕ ਜਿਹੜੇ ਸ਼ਹੀਦ ਨੇ ਉਹਨਾਂ ਨੂੰ ਕੋਈ ਉਹਨਾਂ ਨੂੰ ਮੈਂ ਆਪਣੇ ਨਾਲ ਸੱਚੀ ਸ਼ਰਧਾਂਜਲੀ ਦਿੰਦਾ ਤੇ ਪ੍ਰਮਾਤਮਾ ਘੜੀ ਅਰਦਾਸ ਬੇਨਤੀ ਕਰਦਾ ਕਿ ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਚ ਨਵਾਸ ਦੇ ਪਰਿਵਾਰ ਨੂੰ ਚੜ੍ਹਦੀ ਕਲਾ ਚ ਰੱਖੇ ਤੇ ਭਾਣਾ ਮੰਨਣ ਦਾ ਜਿਹੜਾ ਉਹਦੋਂ ਜਿਹੜਾ ਪ੍ਰਮਾਤਮਾ ਸੱਚੀ